ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਅਸੀਂ ਸਭ ਜਾਣਦੇ ਹਾਂ ਕਿ ਕਲਯੁਗ ਦਾ ਭਾਰੀ ਸਮਾਂ ਹੈ। ਸਾਡੇ ਵਿੱਚ ਕਈ ਕਮਜ਼ੋਰੀਆਂ ਹੁੰਦੀਆਂ ਹਨ ਜਾਂ ਨਾ ਵੀ ਹੋਣ ਕਮੀਆਂ ਕਿਸੇ ਵਿੱਚ, ਤਾਂ ਉਸਦੀ ਸੋਭਾ ਨੂੰ ਵੇਖ ਕੇ, ਉਸਦੀ ਚੜ੍ਹਾਈ ਨੂੰ ਵੇਖ ਕੇ ਜਾਂ ਚੜ੍ਹਦੀ ਕਲਾ ਨੂੰ ਵੇਖ ਕੇ ਕਈ ਈਰਖਾ ਵਸ ਹੋ ਕੇ ਹਰ ਵੇਲੇ ਇਸੇ ਉਡੀਕ ਵਿੱਚ ਰਹਿੰਦੇ ਹਨ ਕਿ ਕੋਈ ਨਾ ਕੋਈ ਇਸ ਦੀ ਕਮਜ਼ੋਰੀ ਲੱਭੀਏ, ਜਿਸ ਨਾਲ ਇਸ ਨੂੰ ਦੁਨੀਆ ਦੀ ਨਿਗਾਹ ਵਿੱਚ ਅਸੀਂ ਨੀਵੇਂ ਕਰ ਸਕੀਏ, ਜਿਸ ਨਾਲ ਇਸ ਦੀ ਪਿੱਠ ਲੱਗ ਜਾਵੇ। ਭਾਵ ਕਿ ਇਹ ਕਲਯੁਗ ਹੈ। ਆਮ ਲੋਕਾਂ ਵਿੱਚ ਇੰਨੀ ਬਰਦਾਸ਼ਤ ਸ਼ਕਤੀ ਨਹੀਂ ਹੁੰਦੀ ਕਿ ਉਹ ਕੁਸ ਕਿਸੇ ਨੂੰ ਵੀ ਵੱਧਦਾ ਫੁੱਲਦਾ ਵੇਖ ਸਕਣ। ਪਰ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਉਹ ਖਜ਼ਾਨਾ ਪਾਇਆ ਹੈ ਕਿ ਇਹ ਸਾਡੇ ਪਰਦੇ ਕੱਜਦੀ ਹੈ। ਸੁਖਮਨੀ ਸਾਹਿਬ ਨਾਲ ਪ੍ਰੀਤ ਕਰਨ ਵਾਲਿਆਂ ਦੇ ਜਿੰਨੇ ਮਰਜ਼ੀ ਨਿੰਦਿਆ ਚੁਗਲੀ ਕਰਨ ਵਾਲੇ, ਈਰਖਾ ਕਰਨ ਵਾਲੇ ਪੈਦਾ ਹੋ ਜਾਣ, ਕੋਈ ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੰਗਤ ਜੀ, ਜਿਹੜਾ ਗੁਰੂ ਵਾਲਾ ਬਣੇ, ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦਾ ਪੱਕਾ ਨੇਮੀ ਹੋਵੇ, ਅੰਦਰੋਂ ਸਾਫ਼ ਹੋਵੇ, ਕਿਸੇ ਦਾ ਬੁਰਾ ਨਾ ਮੰਗੇ, ਕਿਸੇ ਦਾ ਬੁਰਾ ਨਾ ਕਰੇ, ਗੁਰੂ ਦੇ ਦੱਸੇ ਮਾਰਗ ਤੇ ਚੱਲਣ ਵਾਲਾ ਹੋਵੇ, ਫਿਰ ਉਸਦਾ ਬੁਰਾ ਮੰਗਣ ਵਾਲੇ ਉਸਦਾ ਕੁਝ ਨਹੀਂ ਵਿਗਾੜ ਸਕਦੇ। ਕੋਈ ਚਾਹੇ ਵੀ ਉਸ ਨਾਲ ਧੋਖਾ ਕਰਨਾ, ਹੇਰਾਫੇਰੀ ਕਰਨੀ ਨਹੀਂ ਕਰ ਸਕਦਾ। ਗੁਰੂ ਉਸਦੇ ਅੰਗ ਸੰਗ ਹੋ ਕੇ ਉਸਦੀ ਰਾਖੀ ਕਰਦਾ ਹੈ, ਪੈਜ ਰੱਖਦਾ ਹੈ। ਉਹ ਆਪਣੇ ਪਿਆਰਿਆਂ ਦੀ, ਆਪਣੀ ਬਾਣੀ ਨਾਲ ਪ੍ਰੇਮ ਕਰਨ ਵਾਲਿਆਂ ਦੀ ਕਦੀ ਪਿੱਠ ਨਹੀਂ ਲੱਗਣ ਦਿੰਦਾ। ਸੰਗਤ ਜੀ, ਗਜਨੀ ਸ਼ਹਿਰ ਵਿੱਚ ਸਤਿਗੁਰੂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਦੇ ਸਮੇਂ ਇੱਕ ਸਿੱਖ ਹੋਇਆ ਹੈ ਭਾਈ ਕਟਾਰੂ। ਕਰਿਆਨੇ ਦੀ ਦੁਕਾਨ ਕਰਦਾ ਸੀ। ਹਰ ਵੇਲੇ ਗੁਰੂ ਅਰਜਨ ਸਾਹਿਬ ਜੀ ਦੇ ਚਰਨ ਹਿਰਦੇ ਵਿੱਚ ਵਸਾ ਕੇ ਰੱਖਣ ਵਾਲਾ, ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਨੇਮੀ, ਸੁਖਮਨੀ ਸਾਹਿਬ ਜੀ ਦੇ ਪਾਠ ਦਾ ਨੇਮ ਭੁਗਤਾ ਕੇ ਆਪਣੀ ਦੁਕਾਨ ਤੇ ਜਾਂਦਾ ਸੀ। ਦੁਕਾਨਦਾਰੀ ਵੀ ਐਸੀ, ਖੁੱਲ੍ਹਾ ਤੇ ਦਿਆਲੂ ਸੁਭਾਅ, ਸੌਦਾ ਚੰਗਾ ਤੇ ਸ਼ੁੱਧ ਤੇ ਪੂਰਾ ਤੋਲਣਾ, ਸਹੀ ਰੇਟ ਲਗਾਉਣਾ, ਦਿਆਲੂ ਖੁੱਲ੍ਹਾ ਸੁਭਾਅ, ਸਭ ਦਾ ਭਲਾ ਕਰਨ ਵਾਲਾ ਸੁਭਾਅ। ਜੇ ਕੋਈ ਗਰੀਬ ਲੋੜਵੰਦ ਆ ਕੇ ਕਹਿੰਦਾ ਕਿ ਮੇਰੇ ਕੋਲ ਪੈਸੇ ਨਹੀਂ ਹਨ, ਮੈਨੂੰ ਉਧਾਰ ਸੌਦਾ ਦੇ ਦੇ, ਦਿਆਲੂ ਸੁਭਾਅ ਕਿਸੇ ਨੂੰ ਨਾ ਨਹੀਂ ਸੀ ਕਰਦਾ। ਸੌਦਾ ਵੀ ਸਹੀ ਰੇਟ ਤੇ ਵੇਚਣਾ, ਸੁਭਾਅ ਵੀ ਖੁੱਲ੍ਹਾ, ਨਾਮ ਦਾ ਰੰਗ ਵੀ ਇੰਨੇ ਸ਼ੁਭ ਗੁਣਾਂ ਕਾਰਨ ਸਾਰੇ ਪਾਸੇ ਭਾਈ ਕਟਾਰੂ ਦੀ ਜੈ ਜੈਕਾਰ ਹੋਣ ਲੱਗ ਗਈ। ਘਰ ਘਰ ਵਿੱਚ ਭਾਈ ਕਟਾਰੂ ਦੀ ਚਰਚਾ ਹੋਣ ਲੱਗ ਪਈ ਕਿ ਧੰਨ ਹੈ ਗੁਰੂ ਦਾ ਸਿੱਖ ਭਾਈ ਕਟਾਰੂ। ਹੁਣ ਇੱਕ ਗੱਲ ਯਾਦ ਰੱਖਿਓ, ਜਿਸ ਦੀ ਸੋਭਾ ਹੋਵੇ ਉਸ ਨਾਲ ਈਰਖਾ ਕਰਨ ਵਾਲੇ ਵੀ ਜ਼ਰੂਰ ਹੁੰਦੇ ਹਨ। ਭਾਈ ਕਟਾਰੂ ਦੀ ਵੀ ਸੋਭਾ ਕਈਆਂ ਕੋਲੋਂ ਬਰਦਾਸ਼ਤ ਨਾ ਹੋਈ ਤੇ ਉਸ ਨਾਲ ਈਰਖਾ ਕਰਨ ਲੱਗ ਪਏ। ਕਹਿੰਦੇ ਕਿ ਇਸ ਦਾ ਬੜਾ ਸਤਿਕਾਰ ਹੈ ਇਲਾਕੇ ਵਿੱਚ, ਪਰ ਸਾਨੂੰ ਕੋਈ ਪੁੱਛਦਾ ਹੀ ਨਹੀਂ। ਈਰਖਾ ਵਸ ਹੋ ਕੇ ਹਰ ਵੇਲੇ ਸਕੀਮਾਂ ਬਣਾਉਂਦੇ ਹਨ ਕਿ ਕਿਹੜਾ ਢੰਗ ਅਪਣਾਈਏ ਜਿਸ ਨਾਲ ਭਾਈ ਕਟਾਰੂ ਦੀ ਬਦਨਾਮੀ ਹੋਵੇ। ਬੜੀ ਘਟੀਆ ਸਕੀਮ ਬਣਾਈ। ਕਹਿੰਦੇ ਹਨ ਕਿ ਇਹ ਭੋਲਾ ਭਾਲਾ ਸਿੱਖ ਹੈ, ਇਸ ਦੀ ਦੁਕਾਨ ਤੇ ਜਾ ਕੇ ਚਲਾਕੀ ਨਾਲ ਇਸ ਦੇ ਵੱਟੇ ਬਦਲਾ ਦਿੰਦੇ ਹਾਂ ਤੇ ਮਹਿਕਮੇ ਵਾਲਿਆਂ ਨੂੰ ਸ਼ਿਕਾਇਤ ਕਰ ਦੇਵਾਂਗੇ। ਆਪੇ ਜਦੋਂ ਮਹਿਕਮੇ ਵਾਲੇ ਆ ਕੇ ਇਸ ਦੇ ਵੱਟੇ ਚੈੱਕ ਕਰਨਗੇ ਤਾਂ ਵੱਟੇ ਹਲਕੇ ਹੋਣ ਕਾਰਨ ਇਸ ਨੂੰ ਸਜ਼ਾ ਹੋਵੇਗੀ। ਸੰਗਤ ਜੀ, ਵੇਖੋ ਕਿੰਨੀ ਡੂੰਘੀ ਸਕੀਮ ਬਣਾਈ। ਕਹਿੰਦੇ ਜਦੋਂ ਵੱਟਿਆਂ ਵਿੱਚ ਫਰਕ ਨਿਕਲੇਗਾ ਤਾਂ ਸਾਰੇ ਇਲਾਕੇ ਵਿੱਚ ਇਸ ਦੀ ਬਦਨਾਮੀ ਹੋਵੇਗੀ। ਸਾਰੇ ਕਹਿਣਗੇ ਕਿ ਇਹ ਤਾਂ ਬੜਾ ਦਿਆਲੂ ਬਣ ਕੇ ਦਿਖਾਉਂਦਾ ਸੀ, ਤਾਂ ਹੀ ਸੌਦਾ ਖੁੱਲ੍ਹਾ ਤੋਲਦਾ ਸੀ, ਕਿਉਂਕਿ ਵੱਟੇ ਹੀ ਹਲਕੇ ਰੱਖੇ ਹੋਏ ਹਨ। ਆਪਣੀ ਬਣਾਈ ਸਕੀਮ ਮੁਤਾਬਕ ਪੰਜ ਸੱਤ ਜਾਣੇ ਇਕੱਠੇ ਹੋ ਕੇ ਭਾਈ ਕਟਾਰੂ ਦੀ ਦੁਕਾਨ ਤੇ ਗਏ। ਉਸ ਨੂੰ ਸੌਦਾ ਲੈਣ ਦੇ ਬਹਾਨੇ ਗੱਲਾਂ ਵਿੱਚ ਲਾ ਕੇ ਉਸ ਦੇ ਵੱਟੇ ਬਦਲਾ ਦਿੱਤੇ। ਚਲਾਕੀ ਨਾਲ ਉਸ ਦੇ ਵੱਟੇ ਚੁੱਕ ਕੇ ਹਲਕੇ ਵੱਟੇ ਰੱਖ ਦਿੱਤੇ। ਉਧਰ ਮਹਿਕਮੇ ਵਾਲਿਆਂ ਨੂੰ ਸ਼ਿਕਾਇਤ ਕੀਤੀ ਹੋਈ ਸੀ। ਥੋੜ੍ਹੀ ਦੇਰ ਬਾਅਦ ਹੀ ਮਹਿਕਮੇ ਵਾਲੇ ਆ ਗਏ ਤੇ ਕਹਿਣ ਲੱਗੇ, ਭਾਈ ਕਟਾਰੂ, ਤੇਰੀ ਸ਼ਿਕਾਇਤ ਆਈ ਹੈ ਕਿ ਤੇਰੇ ਵੱਟੇ ਚੈੱਕ ਕਰਨੇ ਹਨ। ਭਾਈ ਕਟਾਰੂ ਨੇ ਗੌਰ ਨਾਲ ਆਪਣੇ ਵੱਟਿਆਂ ਵੱਲ ਝਾਤੀ ਮਾਰੀ, ਵੇਖ ਕੇ ਹੈਰਾਨ ਹੋ ਗਿਆ ਕਿ ਇਹ ਤਾਂ ਮੇਰੇ ਵੱਟੇ ਹੀ ਨਹੀਂ ਹਨ। ਸਮਝ ਗਿਆ ਕਿਸੇ ਨੇ ਚਲਾਕੀ ਨਾਲ ਮੇਰੇ ਵੱਟੇ ਬਦਲਾ ਦਿੱਤੇ ਹਨ ਮੈਨੂੰ ਬਦਨਾਮ ਕਰਨ ਦੇ ਲਈ। ਸੰਗਤ ਜੀ, ਇੱਕ ਗੱਲ ਯਾਦ ਰੱਖਿਓ, ਜਿਸ ਦਾ ਪਿਓ, ਜਿਸ ਦਾ ਮਾਲਕ ਪਰਦੇ ਕੱਜਣ ਵਾਲਿਆ ਹੋਵੇ, ਉਸ ਨੂੰ ਕੌਣ ਬਦਨਾਮ ਕਰ ਸਕਦਾ ਹੈ? ਗੁਰੂ ਦਾ ਪਿਆਰਾ ਸੀ, ਗੁਰੂ ਦੇ ਚਰਨਾਂ ਨਾਲ ਜੁੜਨ ਵਾਲਾ ਸੀ, ਗੁਰੂ ਸਾਹਿਬ ਦੇ ਚਰਨਾਂ ਤੇ ਭਰੋਸਾ ਸੀ, ਜਾਣਦਾ ਸੀ ਇਸ ਸਮੇਂ ਜੋ ਔਖੀ ਘੜੀ ਬਣ ਗਈ ਹੈ ਉਸ ਵਿੱਚੋਂ ਗੁਰੂ ਸਾਹਿਬ ਹੀ ਕੱਢ ਸਕਦੇ ਹਨ, ਉਹੀ ਉਸ ਦੇ ਪਰਦੇ ਕੱਜ ਸਕਦੇ ਹਨ, ਉਸ ਨੂੰ ਬਦਨਾਮ ਹੋਣ ਤੋਂ ਬਚਾ ਸਕਦੇ ਹਨ। ਉਸ ਵੇਲੇ ਨੇਤਰ ਬੰਦ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਚਿੱਤ ਜੋੜ ਕੇ ਅਰਦਾਸ ਕੀਤੀ, ਹੇ ਸਤਿਗੁਰ, ਕਿਰਪਾ ਕਰੋ, ਮੇਰੀ ਬਾਂਹ ਫੜੋ, ਮੇਰੀ ਲਾਜ ਰੱਖੋ। ਸਿੱਖ ਦੀ ਫਰਿਆਦ ਗੁਰੂ ਜਿੱਥੇ ਵੀ ਮਰਜ਼ੀ ਹੋਵੇ ਪਹੁੰਚ ਜਾਂਦੀ ਹੈ।
ਅੰਮ੍ਰਿਤਸਰ ਵਿੱਚ ਬੈਠੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਕਿਸੇ ਸਿੱਖ ਨੇ ਮਨਸੂਰੀ ਟਕਾ ਰੱਖ ਕੇ ਮੱਥਾ ਟੇਕਿਆ। ਸਤਿਗੁਰੂ ਉਹ ਟਕਾ ਕਦੀ ਸੱਜੀ ਤਲੀ ਤੇ ਰੱਖਦੇ ਤੇ ਕਦੀ ਖੱਬੀ ਤਲੀ ਤੇ। ਸਿੱਖ ਬੜੇ ਹੈਰਾਨ, ਕਹਿੰਦੇ ਸਤਿਗੁਰ ਲੋਕ ਕਿੰਨੀ ਕਿੰਨੀ ਮਾਇਆ ਭੇਟ ਕਰ ਜਾਂਦੇ ਹਨ, ਪਰ ਆਪ ਜੀ ਨੇ ਕਦੀ ਹੱਥ ਵੀ ਨਹੀਂ ਲਾਇਆ, ਖਜ਼ਾਨੇ ਵਿੱਚ ਰਖਵਾ ਦਿੰਦੇ ਹੋ। ਅੱਜ ਇਹ ਕੀ ਕੌਤਕ ਹੈ? ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਗਜਨੀ ਵਿੱਚ ਬੈਠਾ ਸਾਡਾ ਸਿੱਖ ਭਾਈ ਕਟਾਰੂ ਅਰਦਾਸਾਂ ਕਰ ਰਿਹਾ ਹੈ। ਈਰਖਾ ਵਾਲਿਆਂ ਨੇ ਉਸਦੇ ਵੱਟੇ ਬਦਲਾ ਕੇ ਉਸਦੀ ਮਹਿਕਮੇ ਵਿੱਚ ਸ਼ਿਕਾਇਤ ਕਰ ਦਿੱਤੀ ਹੈ। ਮਹਿਕਮੇ ਵਾਲੇ ਉਸਦੇ ਵੱਟੇ ਚੈੱਕ ਕਰਨ ਲਈ ਕਦੀ ਖੱਬੇ ਛਾਬੇ ਤੇ ਰੱਖਦੇ ਹਨ, ਕਦੀ ਸੱਜੇ ਛਾਬੇ ਤੇ। ਮੈਂ ਇਸ ਲਈ ਟਕਾ ਕਦੀ ਸੱਜੀ ਤਲੀ ਤੇ ਰੱਖ ਰਿਹਾ ਹਾਂ ਤੇ ਕਦੀ ਖੱਬੀ ਤਲੀ ਤੇ, ਤਾਂ ਕਿ ਮੇਰੇ ਪਿਆਰਿਆਂ ਦੇ ਮੇਰੇ ਪਿਆਰੇ ਦੇ ਵੱਟਿਆਂ ਵਿੱਚ ਫਰਕ ਨਾ ਆਵੇ। ਈਰਖਾ ਵਾਲੇ ਉਸਦੇ ਵੱਟਿਆਂ ਵਿੱਚ ਫਰਕ ਪਾ ਕੇ ਉਸਦੀ ਬਦਨਾਮੀ ਕਰਨੀ ਚਾਹੁੰਦੇ ਹਨ। ਭਾਈ ਕਟਾਰੂ ਸੱਚਾ ਹੈ, ਭੋਲਾ ਭਾਲਾ ਹੈ, ਅਸੀਂ ਉਸਦੇ ਪਰਦੇ ਕੱਜ ਰਹੇ ਹਾਂ। ਭਾਵ ਕਿ ਇਹ ਸੰਸਾਰ ਹੈ, ਕਈ ਚਾਹੁੰਦੇ ਹਨ ਕਿ ਦੂਸਰੇ ਦੇ ਪਰਦੇ ਨੰਗੇ ਹੋਣ ਤੇ ਅਸੀਂ ਸਵਾਦ ਲਈਏ, ਪਰ ਜਿਸ ਦੇ ਪੱਲੇ ਸੁੱਖਾਂ ਦੀ ਮਣੀ ਸ੍ਰੀ ਸੁਖਮਨੀ ਸਾਹਿਬ ਜੀ ਦਾ ਧਨ ਹੈ, ਉਸ ਦੇ ਪਰਦੇ ਪਰਮਾਤਮਾ ਆਪ ਕੱਜਦਾ ਹੈ। ਇੱਕ ਭਾਈ ਤਰਲੋਕਾ ਹੋਇਆ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੇ ਸਮੇਂ। ਇਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਇਆ ਤੇ ਬੇਨਤੀ ਕੀਤੀ, ਸਤਿਗੁਰੂ ਜੀ ਕੋਈ ਉਪਦੇਸ਼ ਦਿਓ ਜਿਸ ਨਾਲ ਜੀਵਨ ਸਫਲਾ ਹੋ ਜਾਵੇ। ਸਤਿਗੁਰ ਨੇ ਪੁੱਛਿਆ, ਭਾਈ ਕਿਰਤ ਕੀ ਕਰਦਾ ਹੈ? ਭਾਈ ਤਰਲੋਕਾ ਕਹਿਣ ਲੱਗਾ, ਜੀ ਮੈਂ ਹਕੂਮਤ ਦੇ ਹਿਫਾਜ਼ਤੀ ਦਸਤੇ ਦਾ ਸਿਪਾਹੀ ਹਾਂ। ਗੁਰੂ ਸਾਹਿਬ ਜੀ ਨੇ ਉਸ ਨੂੰ ਛੇ ਬਚਨ ਦਿੱਤੇ। ਸੰਗਤ ਜੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪਹਿਲਾ ਬਚਨ ਭਾਈ ਤਰਲੋਕੇ ਨੂੰ ਦਿੱਤਾ, ਪਰਮੇਸ਼ਰ ਦੇ ਦਿੱਤੇ ਤੇ ਸੰਤੋਖ ਕਰਨਾ। ਦੂਸਰਾ ਬਚਨ ਸੀ ਕ੍ਰੋਧ ਦਾ ਤਿਆਗ ਕਰਨਾ, ਕ੍ਰੋਧ ਤਨ ਨੂੰ ਗਾਲਦਾ ਹੈ। ਤੀਸਰਾ ਬਚਨ ਸੀ ਜੀਵਾਂ ਤੇ ਦਇਆ ਕਰਨੀ। ਚੌਥਾ ਬਚਨ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਤੇ ਸਿਮਰਨ ਕਰਨਾ। ਪੰਜਵਾਂ ਬਚਨ ਭਾਣਾ ਮੰਨਣਾ ਤੇ ਛੇਵਾਂ ਬਚਨ ਸਰੀਰ ਵਿੱਚੋਂ ਹੰਕਾਰ ਦਾ ਤਿਆਗ ਕਰਨਾ। ਭਾਈ ਤਰਲੋਕਾ ਨੇ ਇਹ ਗੁਰੂ ਸਾਹਿਬ ਜੀ ਦੇ ਦਿੱਤੇ ਛੇ ਬਚਨ ਆਪਣੀ ਝੋਲੀ ਵਿੱਚ ਪਵਾ ਲਏ, ਆਪਣੀ ਹਿਰਦੇ ਦੀ ਡਾਇਰੀ ਤੇ ਲਿਖ ਲਏ। ਭਾਈ ਤਰਲੋਕਾ ਦੀ ਹਿਫਾਜ਼ਤੀ ਦਸਤੇ ਦੀ ਨੌਕਰੀ ਸੀ, ਆਪਣੀ ਹਕੂਮਤ ਦੇ ਹਕੂਮਤ ਦੇ ਬਾਦਸ਼ਾਹ ਨਾਲ ਜਾਂਦਾ ਸੀ। ਸੰਗਤ ਜੀ, ਇਤਿਹਾਸ ਲਿਖਦਾ ਹੈ ਕਿ ਇੱਕ ਵਾਰੀ ਆਪਣੀ ਹਕੂਮਤ ਦੇ ਬਾਦਸ਼ਾਹ ਦੇ ਨਾਲ ਭਾਈ ਤਰਲੋਕਾ ਸ਼ਿਕਾਰ ਕਰਨ ਜਾ ਰਿਹਾ ਸੀ ਕਿ ਬਾਦਸ਼ਾਹ ਨੇ ਸ਼ਿਕਾਰ ਕਰਨ ਲਈ ਆਪਣੀ ਤਲਵਾਰ ਕੱਢੀ। ਭਾਈ ਤਰਲੋਕੇ ਨੇ ਵੀ ਆਪਣੀ ਤਲਵਾਰ ਕੱਢੀ ਤੇ ਇੱਕ ਹਿਰਨੀ ਦਾ ਸ਼ਿਕਾਰ ਕੀਤਾ। ਜਦੋਂ ਸ਼ਿਕਾਰ ਕੀਤਾ ਤਾਂ ਹਿਰਨੀ ਦਾ ਪੇਟ ਫਟ ਗਿਆ। ਹਿਰਨੀ ਦੇ ਪੇਟ ਵਿੱਚ ਦੋ ਬੱਚੇ ਸਨ ਜਿਹੜੇ ਇਸ ਦੀਆਂ ਅੱਖਾਂ ਦੇ ਸਾਹਮਣੇ ਤੜਪ ਤੜਪ ਕੇ ਮਰ ਗਏ। ਇਸ ਦੇ ਮਨ ਨੇ ਆਵਾਜ਼ ਦਿੱਤੀ ਕਿ ਅੱਜ ਗੁਰੂ ਸਾਹਿਬ ਜੀ ਦੇ ਦਿੱਤੇ ਚੌਥੇ ਬਚਨ ਦੀ ਬੇਅਦਬੀ ਹੋ ਗਈ ਹੈ।
ਗੁਰੂ ਸਾਹਿਬ ਜੀ ਨੇ ਬਚਨ ਦਿੱਤਾ ਸੀ ਕਿ ਜੀਵਾਂ ਤੇ ਦਇਆ ਕਰਨੀ ਹੈ। ਹੁਣ ਸੋਚਦਾ ਹੈ, ਕੀ ਕਰਾਂ, ਹਿਫਾਜ਼ਤੀ ਦਸਤੇ ਦਾ ਮੈਂਬਰ ਹਾਂ, ਬਾਦਸ਼ਾਹ ਦੇ ਨਾਲ ਸ਼ਿਕਾਰ ਲਈ ਜਾਣਾ ਪੈਂਦਾ ਹੈ, ਕਿਹੜਾ ਢੰਗ ਅਪਣਾਵਾਂ ਕਿ ਗੁਰੂ ਸਾਹਿਬ ਜੀ ਦੇ ਬਚਨ ਦੀ ਬੇਅਦਬੀ ਨਾ ਹੋਵੇ, ਗੁਰੂ ਸਾਹਿਬ ਜੀ ਦਾ ਬਚਨ ਸੰਭਾਲ ਸਕਾਂ। ਸੋਚ ਵਿਚਾਰ ਕੇ ਇਸ ਨੇ ਢੰਗ ਕੀ ਅਪਣਾਇਆ, ਲੋਹੇ ਦੀ ਤਲਵਾਰ ਕੱਢ ਕੇ ਕਾਠ ਦੀ ਪਾ ਲਈ ਕਿ ਕਾਠ ਦੀ ਤਲਵਾਰ ਨਾਲ ਜੀਵਾਂ ਦੀ ਹੱਤਿਆ ਨਹੀਂ ਹੋਵੇਗੀ। ਸੰਗਤ ਜੀ, ਜਿਵੇਂ ਆਪਾਂ ਜਾਣਦੇ ਹਾਂ ਕਿ ਸਾਡੇ ਵਿੱਚੋਂ ਕਈ ਹੁੰਦੇ ਹਨ ਸ਼ਿਕਾਇਤਾਂ ਕਰਨ ਵਾਲੇ, ਪਰਦੇ ਨੰਗੇ ਕਰਨ ਵਾਲੇ। ਉਸਦੇ ਸਾਥੀਆਂ ਵਿੱਚੋਂ ਹੀ ਕਿਸੇ ਨੇ ਬਾਦਸ਼ਾਹ ਨੂੰ ਸ਼ਿਕਾਇਤ ਕਰ ਦਿੱਤੀ ਕਿ ਭਾਈ ਤਰਲੋਕਾ ਲੋਹੇ ਦੀ ਤਲ ਤਲਵਾਰ ਦੀ ਜਗ੍ਹਾ ਕਾਠ ਦੀ ਤਲਵਾਰ ਪਾਉਂਦਾ ਹੈ। ਬਾਦਸ਼ਾਹ ਨੇ ਸੋਚਿਆ, ਜੇ ਇਕੱਲੇ ਤਰਲੋਕੇ ਦੀ ਤਲਵਾਰ ਦੀ ਚੈਕਿੰਗ ਕਰਾਂਗਾ ਤਾਂ ਉਸ ਨੂੰ ਪਤਾ ਲੱਗ ਜਾਵੇਗਾ ਤੇ ਹੋ ਸਕਦਾ ਹੈ ਕਿਸੇ ਨੇ ਝੂਠੀ ਸ਼ਿਕਾਇਤ ਕੀਤੀ ਹੋਵੇ, ਤੇ ਜੇ ਐਸਾ ਹੋਇਆ ਤਾਂ ਉਸ ਨੂੰ ਬਹੁਤ ਬੁਰਾ ਲੱਗੇਗਾ। ਇਹ ਵਿਚਾਰ ਕੇ ਉਸਨੇ ਇੱਕ ਦਿਨ ਅਚਨਚੇਤ ਹੀ ਆਰਡਰ ਕੱਢਿਆ ਕਿ ਅੱਜ ਸਾਰਿਆਂ ਦੀਆਂ ਤਲਵਾਰਾਂ ਚੈੱਕ ਕਰਨੀਆਂ ਹਨ। ਹੁਣ ਸੰਗਤ ਜੀ ਧਿਆਨ ਦੇਣਾ, ਗੁਰੂ ਦੇ ਬਚਨਾਂ ਨੂੰ ਸੰਭਾਲਣ ਵਾਲਿਆਂ ਦੇ, ਸੁਖਮਨੀ ਸਾਹਿਬ ਦੀ ਬਾਣੀ ਦੇ ਨੇਮੀਆਂ ਦੇ ਗੁਰੂ ਕਿਵੇਂ ਪਰਦੇ ਕੱਜਦਾ ਹੈ। ਹਿਫਾਜ਼ਤੀ ਦਸਤੇ ਦੇ ਤੀਹ ਚਾਲੀ ਮੈਂਬਰ ਸਨ, ਸਾਰਿਆਂ ਨੇ ਵਾਰੀ-ਵਾਰੀ ਆਪਣੀਆਂ ਤਲਵਾਰਾਂ ਚੈੱਕ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਭਾਈ ਤਰਲੋਕਾ ਮਨ ਹੀ ਮਨ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸਾਂ ਕਰ ਰਿਹਾ ਹੈ, ਅੰਦਰ ਸੁਖਮਨੀ ਸਾਹਿਬ ਜੀ ਦੀਆਂ ਪੰਕਤੀਆਂ ਪੜ੍ਹ ਰਿਹਾ ਹੈ, ਆਪਣੇ ਜਨ ਕਾ ਪਰਦਾ ਢਾਕੇ। ਸੰਗਤ ਜੀ, ਅਰਦਾਸਾਂ ਕਰ ਰਿਹਾ ਹੈ ਕਿ ਗੁਰੂ ਸਾਹਿਬ ਜੀ ਸਤਿਗੁਰ ਆਪ ਹੀ ਕਿਰਪਾ ਕਰਨੀ, ਆਪ ਜੀ ਦਾ ਬਚਨ ਸੰਭਾਲਣ ਲਈ ਕਾਠ ਦੀ ਤਲਵਾਰ ਪਾਈ ਸੀ, ਆਪ ਹੀ ਮਿਹਰ ਕਰਨੀ, ਮੇਰੀ ਪੱਤ ਰੱਖਣੀ, ਮੇਰੇ ਪਰਦੇ ਢੱਕਣੇ। ਲਾਈਨ ਲੱਗੀ ਹੋਈ ਸੀ, ਵਾਰੀ-ਵਾਰੀ ਸਾਰੇ ਆਪਣੀਆਂ ਤਲਵਾਰਾਂ ਚੈੱਕ ਕਰਵਾ ਰਹੇ ਸਨ। ਜਦੋਂ ਭਾਈ ਤਰਲੋਕੇ ਦੀ ਵਾਰੀ ਆਈ, ਇਸ ਨੇ ਗੁਰੂ ਸਾਹਿਬ ਦੇ ਚਰਨਾਂ ਦਾ ਧਿਆਨ ਧਰ ਕੇ ਆਪਣੀ ਤਲਵਾਰ ਮਿਆਨ ਵਿੱਚੋਂ ਕੱਢੀ ਤਾਂ ਅਫਸਰ ਨੂੰ ਉਹ ਕਾਠ ਦੀ ਤਲਵਾਰ ਲੋਹੇ ਦੀ ਤਲਵਾਰ ਦੀ ਤਰ੍ਹਾਂ ਲਿਸ਼ਕਦੀ ਨਜ਼ਰ ਆਈ। ਹੁਣ ਭਾਈ ਤਰਲੋਕਾ ਵੀ ਹੈਰਾਨ ਕਿ ਤਲਵਾਰ ਤਾਂ ਮੇਰੀ ਕਾਠ ਦੀ ਹੀ ਹੈ, ਫਿਰ ਅਫਸਰ ਦੀਆਂ ਅੱਖਾਂ ਤੇ ਕਿਵੇਂ ਪਰਦਾ ਪੈ ਗਿਆ। ਗੁਰਮੁਖ ਪਿਆਰਿਓ, ਇਹ ਕੋਈ ਸਿਰਫ ਬੀਤੀਆਂ ਸਾਖੀਆਂ ਹੀ ਨਾ ਸਮਝਣਾ, ਅੱਜ ਵੀ ਜਿਸ ਕੋਲ ਸੁਖਮਨੀ ਸਾਹਿਬ ਜੀ ਦੀ ਦਾਤ ਹੈ, ਇਹ ਸਾਡੇ ਪਰਦੇ ਕੱਜਦੀ ਹੈ। ਸੋ ਸੰਗਤ ਜੀ, ਇੱਥੇ ਇਹ ਸਾਖੀ ਸਮਾਪਤ ਹੁੰਦੀ ਹੈ। ਸੰਗਤ ਜੀ, ਇਹ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਚਾਹੇ ਕਿੰਨੇ ਵੀ ਤੁਹਾਡੇ ਵੈਰੀ ਦੁਸ਼ਮਣ ਬਣ ਜਾਣ, ਤੁਹਾਡੀ ਨਿੰਦਿਆ ਚੁਗਲੀ ਕਰਨ ਵਾਲੇ ਹੋਣ, ਤੁਹਾਨੂੰ ਹਰ ਕੋਈ ਨੀਵਾਂ ਦਿਖਾਉਣਾ ਚਾਹੁੰਦਾ ਹੈ, ਪਰ ਜੇਕਰ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦੇ ਤੁਸੀਂ ਨੇਮੀ ਹੋ ਤਾਂ ਕੋਈ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੰਗਤ ਜੀ, ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਆਪਣੇ ਜਨ ਕਾ ਪਰਦਾ ਢਾਕੇ। ਸੰਗਤ ਜੀ, ਸੁਖਮਨੀ ਸਾਹਿਬ ਜੀ ਦੀ ਵਾੜ ਲਗਾ ਕੇ ਰੱਖੋ। ਇਹ ਕਲਯੁਗ ਦਾ ਭਿਆਨਕ ਸਮਾਂ ਹੈ। ਅੱਜ ਕੱਲ੍ਹ ਆਪਣੇ ਹੀ ਆਪਣਿਆਂ ਦੀ ਤਰੱਕੀ ਵੇਖ ਕੇ ਨਹੀਂ ਜਰਦੇ। ਸੋ ਸੰਗਤ ਜੀ, ਸਾਖੀ ਸਾਂਝੀ ਕਰਦਿਆਂ ਦਾਸ ਤੋਂ ਕੋਈ ਭੁੱਲ ਹੋ ਗਈ, ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ। ਆਪ ਗੁਰੂ ਜੀ ਕੀ ਸੰਗਤ ਬਖਸ਼ਣਹਾਰ ਹੋ, ਬਖਸ਼ਣਯੋਗ ਹੋ, ਬਖਸ਼ ਦੇਣਾ। ਸੰਗਤ ਜੀ, ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਹਰ ਰੋਜ਼ ਪੜ੍ਹੋ। ਸੰਗਤ ਜੀ, ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਦੀਆਂ ਲਿਖੀਆਂ ਹੋਈਆਂ ਪੁਸਤਕਾਂ, ਵਿਸ਼ੇਸ਼ਤਾਈਆਂ ਸ੍ਰੀ ਸੁਖਮਨੀ ਸਾਹਿਬ ਜੀ ਦੀਆਂ, ਤੁਸੀਂ ਇਸ ਤਰ੍ਹਾਂ ਦੀਆਂ ਪੁਸਤਕਾਂ ਪੜ੍ਹਿਆ ਕਰੋ ਜਿਨ੍ਹਾਂ ਨੂੰ ਪੜ੍ਹ ਕੇ ਤੁਹਾਡੇ ਮਨ ਦੇ ਵਿੱਚ ਹੋਰ ਵੀ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਬਾਰੇ ਵਿਸ਼ਵਾਸ ਪੈਦਾ ਹੋ ਜਾਏਗਾ। ਤੁਹਾਡਾ ਹੋਰ ਵੀ ਮਨ ਕਰੇਗਾ ਕਿ ਅਸੀਂ ਸ੍ਰੀ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਨੂੰ ਪੜ੍ਹੀਏ। ਸੰਗਤ ਜੀ, ਆਪਣੇ ਬੱਚਿਆਂ ਨੂੰ ਪਾਠ ਜ਼ਰੂਰ ਕਰਵਾਓ। ਦੋਵੇਂ ਹੱਥ ਜੋੜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।